ਸਤਿ ਸ੍ਰੀ ਅਕਾਲ ਜੀ, ਮੈਂ ਅਜਮੇਰ ਸਿੰਘ ਦੀਵਾ। ਅੱਜ ਅਸੀਂ ਪਹੁੰਚੇ ਹਾਂ ਖੰਨੇ ਸ਼ਹਿਰ ਦੇ ਕੋਲ ਪਿੰਡ ਕੌੜੀ ਪਿੰਡ ਕਿ ਬਿਲਕੁਲ ਖੰਨੇ ਦੇ ਨਾਲ ਇਹ ਕੌੜੀ ਪਿੰਡ ਪੈਂਦਾ, ਰੋਡ ਦੇ ਉੱਪਰ ਬਿਲਕੁਲ ਲੋਕੇਸ਼ਨ ਬਣੀ ਆ। ਇਹ ਇੱਦਾਂ ਇਹ ਕਿਸ ਤਰ੍ਹਾਂ ਲੋਕੇਸ਼ਨ ਬਣਾ ਲਈ ਕਿ ਇੱਥੇ ਪ੍ਰੀ ਵੈਡਿੰਗ ਕਰਿਆ ਕਰਨੀ, ਇੱਥੇ ਗਾਣੇ ਸ਼ੂਟ ਕਰਿਆ ਕਰਨਾ? ਭਾਜੀ, ਤੁਹਾਡੇ ਦਿਮਾਗ 'ਚ ਆਈਡੀਆ ਕਿਵੇਂ ਆਇਆ?
ਭਾਜੀ ਦੇਖੋ, ਹਰੇਕ ਦੇ ਦਿਮਾਗ ਦੇ ਵਿੱਚ ਵੱਖਰੇ ਆਈਡੀਆ ਹੁੰਦੇ ਆ। ਕੋਈ ਆਪਣੀ ਪ੍ਰਾਪਰਟੀ ਉੱਥੇ ਬਣਾਉਣੀ ਚਾਹੁੰਦਾ, ਕੋਈ ਆਪਣੀ ਇੱਥੇ ਸੰਭਾਲਣੀ ਚਾਹੁੰਦਾ, ਅਤੇ ਸਾਡੇ ਦਿਮਾਗ ਦੇ ਵਿੱਚ ਆਈਡੀਆ ਸੀ ਵੀ ਆਪਾਂ ਕਿਉਂ ਨਾ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਕੁਛ ਪੰਜਾਬ ਦੇ ਕਲਚਰ ਨੂੰ ਪ੍ਰਮੋਟ ਕੀਤਾ ਜਾਵੇ। ਸਮਝ ਲਓ ਸਾਰੇ ਸਾਡੇ ਰਿਸ਼ਤੇਦਾਰ, ਭਰਾ ਸੰਬੰਧੀ ਸਭ ਇੱਥੇ ਹੀ ਨੇ, ਅਤੇ ਸਾਰਿਆਂ ਨਾਲ ਅਸੀਂ ਰਾਏ ਕਰਕੇ ਹੀ ਆਹ ਡਿਸੀਜ਼ਨ ਲਿੱਤਾ ਵੀ ਆਪਾਂ ਇੱਥੇ ਆਪਣੀ ਪ੍ਰਾਪਰਟੀ 'ਚ ਇਨਵੈਸਟਮੈਂਟ ਕਰੀਏ ਅਤੇ ਕੁਛ ਨਵਾਂ ਡਿਸਕਵਰੀ ਕਰੀਏ ਇਹਦੇ ਵਿੱਚ।
ਸਤਿ ਸ੍ਰੀ ਅਕਾਲ ਜੀ, ਮੈਂ ਅਜਮੇਰ ਸਿੰਘ ਦੀਵਾ। ਅੱਜ ਅਸੀਂ ਪਹੁੰਚੇ ਹਾਂ ਖੰਨੇ ਸ਼ਹਿਰ ਦੇ ਕੋਲ ਪਿੰਡ ਕੌੜੀ ਪਿੰਡ ਆ। ਇੱਥੇ ਇੱਕ ਲੋਕੇਸ਼ਨ ਬਣੀ ਆ, ਪੂਰੀ ਜ਼ਬਰਦਸਤ ਲੋਕੇਸ਼ਨ ਬਣੀ ਆ। ਪ੍ਰੀ ਵੈਡਿੰਗ ਕਿਸੇ ਨੇ ਕਰਨੀ ਆ, ਕਿਸੇ ਨੇ ਗਾਣਾ ਸ਼ੂਟ ਕਰਨਾ, ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਵੀਡੀਓ ਸ਼ੂਟ ਕਰਨੀ ਆ, ਤੇ ਅੱਜ ਅਸੀਂ ਉਸ ਫੋਟੋ ਸਿਟੀ 'ਚ ਪਹੁੰਚੇ ਆ, ਜਿਹੜੀ ਕਿ ਬਿਲਕੁਲ ਖੰਨੇ ਦੇ ਨਾਲ ਹੈ, ਕੌੜੀ ਪਿੰਡ ਪੈਂਦਾ, ਰੋਡ ਦੇ ਉੱਪਰ ਬਿਲਕੁਲ ਲੋਕੇਸ਼ਨ ਬਣੀ ਆ। ਤੇ ਸਾਡੇ ਕੋਲ ਮਨਜੀਤ ਭਾਈ ਬੈਠੇ ਨੇ, ਇਸ ਓਨਰ ਬੈਠੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ, ਇਸ ਜਗ੍ਹਾ ਬਾਰੇ ਜਾਣਦੇ ਆ, ਕਿਹੜੀ ਕਿਹੜੀ ਲੋਕੇਸ਼ਨ ਹੈ। ਸਤਿ ਸ਼੍ਰੀ ਅਕਾਲ ਭਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸਭ ਤੋਂ ਪਹਿਲਾਂ ਮੇਰੇ ਵੱਲੋਂ Mera Pind Meri shaan ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਰ ਭਾਜੀ, ਇਹ ਤੁਹਾਡੇ ਨਾ ਮਨ ਦੇ ਵਿੱਚ ਕਿੱਦਾਂ ਆਇਆ ਵੀ, ਕਿਉਂਕਿ ਨਹੀਂ ਤਾਂ ਅੱਜ ਕੱਲ੍ਹ ਲੋਕ ਕਹਿੰਦੇ ਨੇ ਵੀ ਯਾਰ ਜਿਹਨਾਂ ਦੇ ਬੱਚੇ ਬਾਹਰ ਗਏ ਨੇ, ਉਹ ਤਾਂ ਕਹਿੰਦੇ ਨੇ ਬਾਪੂ ਜਗ੍ਹਾ ਵੇਚ ਦੇ ਵੀ ਅਸੀਂ ਉੱਧਰ ਬਾਹਰ ਕੋਈ ਪ੍ਰਾਪਰਟੀ ਬਣਾਈਏ।
ਹਾਂਜੀ
ਤੁਸੀਂ ਇੱਦਾਂ ਇਹ ਕਿਸ ਤਰ੍ਹਾਂ ਲੋਕੇਸ਼ਨ ਬਣਾ ਲਈ ਕਿ ਇੱਥੇ ਪ੍ਰੀ ਵੈਡਿੰਗ ਕਰਿਆ ਕਰਨੀ, ਇੱਥੇ ਗਾਣੇ ਸ਼ੂਟ ਕਰਿਆ ਕਰਨਾ? ਭਾਜੀ, ਤੁਹਾਡੇ ਦਿਮਾਗ 'ਚ ਆਈਡੀਆ ਕਿਵੇਂ ਆਇਆ?
ਬਾਜੀ ਦੇਖੋ, ਹਰੇਕ ਦੇ ਦਿਮਾਗ ਦੇ ਵਿੱਚ ਵੱਖਰੇ ਆਈਡੀਏ ਹੁੰਦੇ ਆ। ਕੋਈ ਆਪਣੀ ਪ੍ਰਾਪਰਟੀ ਉੱਥੇ ਬਣਾਉਣੀ ਚਾਹੁੰਦਾ, ਕੋਈ ਆਪਣੀ ਇੱਥੇ ਸੰਭਾਲਣੀ ਚਾਹੁੰਦਾ। ਅਤੇ ਸਾਡੇ ਦਿਮਾਗ ਦੇ ਵਿੱਚ ਆਈਡੀਆ ਸੀ ਵੀ ਆਪਾਂ ਕਿਉਂ ਨਾ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਕੁਛ ਪੰਜਾਬ ਦੇ ਕਲਚਰ ਨੂੰ ਪ੍ਰਮੋਟ ਕੀਤਾ ਜਾਵੇ। ਤਾਂ ਕਰਕੇ ਅਸੀਂ ਇਹ ਆਈਡੀਆ ਸਾਡੇ ਦਿਮਾਗ ਦੇ ਵਿੱਚ ਆਇਆ ਕਿ ਪੁਰਾਣਾ ਸੱਭਿਆਚਾਰ ਨੂੰ ਵੀ ਲਿਆਂਦਾ ਜਾਵੇ, ਮਾਡਰਨ ਨੂੰ ਵੀ ਲਿਆਂਦਾ ਜਾਵੇ। ਉਹ ਸਾਰਾ ਇੱਕ ਕੰਸੈਪਟ ਅਸੀਂ ਫਿਰ ਇੱਥੇ ਬਣਾਇਆ ਕੌੜੀ ਪਿੰਡ ਦੇ ਵਿੱਚ।
ਜਦੋਂ ਭਾਜੀ ਤੁਸੀਂ ਇੱਥੇ ਆਪਣਾ ਲੋਕੇਸ਼ਨ ਬਣਾਉਣ ਲੱਗੇ ਹੋ, ਬੱਚਿਆਂ ਨੇ ਕਿਹਾ ਵੀ ਬਾਪੂ ਜੀ, ਪਿਤਾ ਜੀ, ਡੈਡੀ ਜੀ, ਵੀ ਇੱਥੇ ਤੁਸੀਂ ਪੈਸਾ ਕਿਉਂ ਵੇਸਟ ਕਰ ਰਹੇ ਹੋ?
ਨਹੀਂ, ਵੇਸਟ ਦਾ ਤਾਂ ਕੋਈ ਮਤਲਬ ਹੀ ਨਹੀਂ, ਆਪਾਂ ਤਾਂ ਆਪਣੇ ਪੰਜਾਬ 'ਚ ਹੀ ਬੈਠੇ ਹਾਂ।
ਹਾਂਜੀ
ਪੰਜਾਬ ਤਾਂ ਜਿੰਨੀ ਮਰਜ਼ੀ ਇਨਵੈਸਟ ਕਰ ਲਈਏ, ਉਹਨੂੰ ਆਪਾਂ ਵੇਸਟ ਤਾਂ ਕਹਿ ਹੀ ਨਹੀਂ ਸਕਦੇ।
ਹਾਂਜੀ ਹਾਂਜੀ।
ਠੀਕ ਹੈ ਜੀ। ਅਤੇ ਆਪਾਂ ਸਮਝ ਲਓ ਸਾਰੇ ਸਾਡੇ ਰਿਸ਼ਤੇਦਾਰ, ਭਰਾ ਸੰਬੰਧੀ ਸਭ ਇੱਥੇ ਹੀ ਨੇ, ਅਤੇ ਸਾਰਿਆਂ ਨਾਲ ਅਸੀਂ ਰਾਏ ਕਰਕੇ ਹੀ ਆਹ ਡਿਸੀਜ਼ਨ ਲਿੱਤਾ ਵੀ ਆਪਾਂ ਇੱਥੇ ਆਪਣੀ ਪ੍ਰਾਪਰਟੀ 'ਚ ਇਨਵੈਸਟਮੈਂਟ ਕਰੀਏ ਅਤੇ ਕੁਛ ਨਵਾਂ ਡਿਸਕਵਰੀ ਕਰੀਏ ਇਹਦੇ ਵਿੱਚ।
ਜੇਕਰ ਭਾਜੀ ਗ- ਆਪਾਂ ਜ- ਗੱਲ ਕਰੀਏ ਵੀ ਜਿਹੜੀ ਜਗ੍ਹਾ ਹੈ ਟੋਟਲ ਕਿੰਨੇ ਏਕੜ ਹੈ ਜੀ ਇਹ?
ਜਿਹਦੇ ਵਿੱਚ ਸਾਡਾ ਪ੍ਰੋਜੈਕਟ ਬਣਿਆ ਤਕਰੀਬਨ ਤਿੰਨ ਏਕੜ ਦੇ ਵਿੱਚ ਬਣਿਆ ਹੋਇਆ ਜੀ।
ਤੇ ਇਹ ਭਾਜੀ ਅ, ਜਿਹੜਾ ਤਿੰਨ ਏਕੜ ਵਿੱਚ ਬਣਿਆ, ਇਹਦੇ ਵਿੱਚ ਮਤਲਬ ਕਿਹੜੀਆਂ ਕਿਹੜੀਆਂ ਸੁਵਿਧਾਵਾਂ ਦਿੱਤੀਆਂ ਹੋਈਆਂ ਨੇ ਤੁਸੀਂ?
ਇਹਦੇ ਵਿੱਚ ਸਭ ਤੋਂ ਪਹਿਲਾਂ ਐਂਟਰੈਂਸ ਦੇ ਵਿੱਚ ਪਾਰਕਿੰਗ ਹੈਗੀ ਆ, ਤਾਂ ਫਿਰ ਉਸ ਤੋਂ ਅੱਗੇ ਰੂਮਸ ਹੈਗੇ ਆ ਚੇਂਜ ਕਰਨ ਵਾਸਤੇ, with A C, with washroom rooms ਨੇ।
ਹਾਂਜੀ।
ਅਤੇ ਉਹ ਤੋਂ ਬਾਅਦ ਸਾਡਾ ਡੇਢ ਕੁ ਕਿੱਲੇ ਦੇ ਵਿੱਚ ਪਿੰਡ ਬਣਿਆ ਹੋਇਆ, ਜਿਹਦੇ ਵਿੱਚ ਪੁਰਾਣਾ ਸੱਭਿਆਚਾਰ ਪ੍ਰੋਪਰ ਦਿਖਾਇਆ ਗਿਆ। ਤਾਂ ਡੇਢ ਪੌਣੇ ਦੋ ਏਕੜ ਦੇ ਵਿੱਚ ਮਾਡਰਨ ਕੰਸੈਪਟ ਸਾਰੇ ਤੁਹਾਨੂੰ ਮਿਲਣਗੇ।
ਤੇ ਜੇਕਰ ਗੱਲ ਕਰੀਏ ਵੀ ਇੱਥੇ ਜਿਹੜੀ ਲੋਕੇਸ਼ਨ ਦੇ ਉੱਪਰ ਕੋਈ ਫਿਲਮ ਸ਼ੂਟ ਹੋਈ ਹੈ, ਕਿਹੜੇ ਕਿਹੜੇ ਇੱਥੇ ਮਤਲਬ ਕਿਹੜੇ ਕਿਹੜੇ ਕਲਾਕਾਰ ਇੱਥੇ ਗਾਣੇ ਸ਼ੂਟ ਕਰਕੇ ਗਏ ਕੁਛ?
ਕਲਾਕਾਰ ਸੌਂਗਸ ਤਾਂ ਤਕਰੀਬਨ ਬਹੁਤ ਜ਼ਿਆਦਾ ਹੋ ਗਏ ਨੇ ਇੱਥੇ ਸ਼ੂਟ ਆਪਣੇ, ਅਤੇ ਫਿਲਮਸ ਵੀ ਦੋ ਤਿੰਨ ਫਿਲਮ ਦੀ ਸ਼ੂਟਿੰਗ ਹੋ ਚੁੱਕੀਆਂ ਨੇ, ਉਹ ਇਹ ਮਾਰਕੀਟ 'ਚ ਆਉਣਗੀਆਂ।
ਕੁਛ ਕਲਾਕਾਰ ਦੱਸ ਰਹੇ ਹੋ, ਦੱਸ ਸਕਦੇ ਹੋ ਪੰਜ ਪੰਜ ਚਾਰ ਕਲਾਕਾਰ ਜਿਹੜੇ ਕਿਸੇ ਦੇ ਗਾਣੇ ਹੋਏ ਹੋਣ ਜਾਂ?
ਕਲਾਕਾਰ ਕਾਫੀ ਨੇ, ਹੁਣ ਆਪਾਂ ਇਕੱਲੇ ਇਕੱਲੇ ਦਾ ਨਾਮ ਲਈਏ ਤੇ ਸਾਡਾ ਚੈਨਲ ਹੈਗਾ ਫੋਟੋ ਸਿਟੀ ਲੋਕੇਸ਼ਨ ਦਾ ਇੰਸਟਾਗ੍ਰਾਮ ਤੇ, ਉਹਦੇ ਤੇ ਸਾਰੇ ਸੌਂਗਸ ਅਸੀਂ ਪਾਏ ਹੋਏ ਨੇ। ਤੁਹਾਡੇ ਚੈਨਲ ਦੇ ਸਰੋਤੇ ਸਾਰੇ ਉਹ ਫੋਟੋ ਸਿਟੀ ਲੋਕੇਸ਼ਨ ਇੰਸਟਾਗ੍ਰਾਮ ਦੇ ਉੱਪਰ ਚੈੱਕ ਕਰ ਸਕਦੇ ਨੇ ਸਾਰੇ।
ਭਾਜੀ, ਜੇਕਰ ਜਿਹੜੇ ਇੱਥੇ ਕੋਈ ਗਾਣਾ ਸ਼ੂਟ ਹੁੰਦਾ ਜਾਂ ਫਿਲਮ ਸ਼ੂਟ ਹੁੰਦੀ ਆ, ਕਈ ਵਾਰੀ ਖਾਣ ਪੀਣ ਦਾ ਕੋਈ ਪ੍ਰਬੰਧ ਕੋਈ ਤੁਹਾਡੇ ਉੱਥੋਂ ਕੀਤਾ ਗਿਆ ਜਾਂ ਕੋਈ ਹੈ ਖਾਣ ਪੀਣ ਵਾਸਤੇ ਕੁਝ?
ਕੋਈ ਫਿਲਮ ਕੋਈ ਫਿਲਮ ਸ਼ੂਟ ਹੋਵੇ, Song shoot ਹੋਵੇ, ਉਹਨਾਂ ਦਾ ਲੰਚ ਦਾ, ਬ੍ਰੇਕਫਾਸਟ ਦਾ ਆਪਣਾ ਹੀ ਪ੍ਰਬੰਧ ਹੁੰਦਾ। ਤੇ ਅਸੀਂ ਜੇ ਕਿਸੇ ਨੂੰ ਹੁੰਦਾ ਵੀ ਇੱਥੇ ਅਸੀਂ ਦੂਰੋਂ Song shoot ਕਰਨ ਆਉਣਾ, ਤੇ ਅਸੀਂ ਉਹਨਾਂ ਨੂੰ ਪ੍ਰੋਵਾਈਡ ਵੀ ਕਰਵਾ ਦਿੰਦੇ ਹਾਂ। ਜਿਹੜੇ ਕੈਟਰ ਪ੍ਰੋਵਾਈਡ ਕਰਦੇ ਆ ਲੰਚ, ਬ੍ਰੇਕਫਾਸਟ, ਡਿਨਰ, ਅਸੀਂ ਉਹਨਾਂ ਨੂੰ ਆਪਸ 'ਚ ਮਿਲਾ ਦਿੰਦੇ ਹਾਂ ਤੇ ਸਿਸਟਮ।
ਕਈ ਵਾਰੀ ਭਾਜੀ ਕਿਸੇ ਦੇ ਮਨ ਦੇ ਵਿੱਚ ਹੁੰਦਾ, ਕਈ ਵਾਰੀ ਬੱਚੇ ਸੋਸ਼ਲ ਮੀਡੀਆ 'ਤੇ ਵੀਡੀਓ ਦੇਖਦੇ ਰਹਿੰਦੇ ਨੇ ਵੀ ਆਹ ਲੋਕੇਸ਼ਨ ਬਹੁਤ ਜਗ੍ਹਾ ਬਣੀ ਆ। ਬੱਚਿਆਂ ਦੇ ਮਨ ਵਿੱਚ ਅਕਸਰ ਹੁੰਦਾ ਵੀ ਅਸੀਂ ਇਹ ਜਗ੍ਹਾ ਲੋਕੇਸ਼ਨ ਦੇਖਣ ਜਾਣਾ। ਜੇਕਰ ਕਿਸੇ ਨੇ ਤੁਹਾਡੀ ਜਗ੍ਹਾ ਜਾਂ ਲੋਕੇਸ਼ਨ ਦੇਖਣੀ ਆਉਣਾ, ਕਈ ਵਾਰੀ ਬੱਚਿਆਂ ਨੂੰ ਹੁੰਦਾ ਸ਼ੌਂਕ ਵੀ ਅਸੀਂ ਇੱਥੇ ਫੋਟੋ ਖਿੱਚੀਏ, ਵੀ ਕੀ ਉਹਦਾ ਤੁਸੀਂ ਕੀ ਕੋਈ ਟਿਕਟ ਵਗੈਰਾ ਰੱਖੀ ਜਾਂ ਬੱਚਿਆਂ ਵਾਸਤੇ ਉਹ ਕੀ ਤੁਹਾਡਾ ਕੀ ਕਹਿਣਾ ਚਾਹੋਗੇ?
ਵੀ ਸਾਡੀ ਲੋਕੇਸ਼ਨ ਦੇ ਸਿਰਫ ਤਿੰਨ ਹੀ ਮੋਟਿਵ ਨੇ।
ਹਾਂਜੀ।
ਜਿਹੜੇ ਮੇਨ ਮੋਟਿਵ ਹੈਗੇ ਆ, ਉਹ ਹੈਗਾ ਪ੍ਰੀ ਵੈਡਿੰਗ, Song shoot ਹੋ ਗਿਆ, ਮੂਵੀ ਸ਼ੂਟ ਹੋ ਗਏ। ਤੇ ਜੇ ਕੋਈ ਆਪਣੇ ਬੱਚਿਆਂ ਨਾਲ ਇੱਥੇ ਦੇਖਣ ਆਉਣਾ ਚਾਹੁੰਦਾ ਤਾਂ ਕਾਈਂਡਲੀ ਪਹਿਲਾਂ ਸਾਨੂੰ ਆਉਣ ਤੋਂ ਪਹਿਲਾਂ ਕਾਲ ਕਰੋ, ਕਿਉਂਕਿ ਲੋਕੇਸ਼ਨ 'ਤੇ ਪ੍ਰੀ ਵੈਡਿੰਗ ਸ਼ੂਟ ਚੱਲਦਾ ਹੁੰਦਾ ਤੇ ਜੇ ਕੋਈ ਵਿਜ਼ਿਟ ਕਰੂਗਾ ਤਾਂ ਪ੍ਰੀ ਵੈਡਿੰਗ ਵਾਲਿਆਂ ਨੂੰ ਡਿਸਟਰਬੈਂਸ ਕ੍ਰੀਏਟ ਹੁੰਦੀ ਹੈ, ਕੋਈ Song shoot ਕਰਦਾ ਹੁੰਦਾ ਉਹਨਾਂ ਨੂੰ ਡਿਸਟਰਬੈਂਸ ਕ੍ਰੀਏਟ ਹੁੰਦੀ ਹੈ। ਤੇ ਇਸ ਲਈ ਆਉਣ ਤੋਂ ਪਹਿਲਾਂ ਇੱਕ ਵਾਰ ਸਾਨੂੰ ਜ਼ਰੂਰ ਕਾਲ ਕਰ ਲਓ ਵੀ ਅਸੀਂ ਇਹ ਲੋਕੇਸ਼ਨ ਦੇਖਣਾ ਚਾਹੁੰਦੇ ਹਾਂ, ਫਿਰ ਅਸੀਂ ਮੌਕੇ ਦੇ ਹਿਸਾਬ ਨਾਲ ਡਿਸੀਜਨ ਲੈ ਸਕਦੇ ਹਾਂ।
ਠੀਕ ਹੈ, ਉਹਦਾ ਚਾਰਜ ਕੋਈ ਨਹੀਂ ਗਾ, ਜਿਹਨੇ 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 ਕਾਲ ਕਰ ਸਕਦਾ ਪਹਿਲਾਂ ਕਾਲ ਕਰ ਕਰ ਚਾਰਜ ਕੋਈ ਨਹੀਂ ਗਾ।
ਕਾਲ ਕਰ ਸਕਦਾ, ਹਾਂਜੀ, ਚਾਰਜ ਕੋਈ ਨਹੀਂ ਹੈਗਾ ਪਹਿਲਾਂ, ਫਿਰ ਫਿਰ ਵੀ ਤੁਸੀਂ ਕਾਲ ਕਰਕੇ ਹੀ ਆਪਣਾ ਮਤਲਬ ਕਿ।
ਅਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਮਨ ਦੇ ਵਿੱਚ ਕੀ ਐਸਾ ਸੁਪਨਾ ਜਿਹੜਾ ਕਿ ਅਸੀਂ ਕੁਛ ਹਟ ਕੇ ਕਰਨਾ, ਫਿਲਮ ਫੋਟੋ ਸਿਟੀ ਲੈ ਕੇ, ਜਿਵੇਂ ਅੱਜ ਕੱਲ੍ਹ ਫਿਲਮ ਸਿਟੀ ਬਣੀ ਆ?
ਫਿਲਮ ਸਿਟੀਆਂ ਦੇਖੋ ਕਾਫੀ ਬਣੀਆਂ ਹੋਈਆਂ ਨੇ ਪੰਜਾਬ, ਦਿੱਲੀ ਵੀ ਬਣੀ ਹੋਈ ਹੈ, ਪੰਜਾਬ ਵੀ ਬਣੀ ਹੋਈਆਂ। ਅਸੀਂ ਤਾਂ ਇਹੀ ਮਤਲਬ ਕਿ ਅਪਗ੍ਰੇਡ ਕਰਾਂਗੇ ਇਸ ਨੂੰ, ਹੋਰ ਕੁਛ ਨਵਾਂ ਲੈ ਕੇ ਆਵਾਂਗੇ ਆਉਣ ਵਾਲੇ ਟਾਈਮ ਦੇ ਵਿੱਚ, ਹੋਰ ਜਿਹੜਾ ਡਿਮਾਂਡ ਹੋਊਗੀ ਟਾਈਮ ਦੀ, ਫੋਟੋਗ੍ਰਾਫਰ ਵੀਰਾਂ ਦੀ ਡਿਮਾਂਡ ਹੋਊਗੀ, ਨਵੇਂ ਸੈੱਟ ਲੈ ਕੇ ਆਵਾਂਗੇ। ਅਸੀਂ ਹਰ ਵਾਰ ਲੈ ਕੇ ਹੀ ਆਉਂਦੇ ਹਾਂ, ਲਾਸਟ ਈਅਰ ਵੀ ਲੈ ਕੇ ਆਏ ਸੀ, ਇਸ ਵਾਰ ਵੀ ਸਮਰ ਦੇ ਵਿੱਚ ਨਵੇਂ ਸੈੱਟ ਚੱਲ ਰਹੇ ਨੇ, ਕੰਸਟਰਕਸ਼ਨ ਚੱਲ ਰਹੀ ਹੈ ਉਹਨਾਂ ਦੀ, ਉਹ ਆਉਣ ਵਾਲੇ ਸੀਜ਼ਨ ਦੇ ਵਿੱਚ ਲੈ ਕੇ ਆਵਾਂਗੇ।
ਅਤੇ ਜਾਂਦੇ ਜਾਂਦੇ ਤੁਸੀਂ ਸਾਡੇ ਭਰਾਵਾਂ ਨੂੰ ਜਿਹੜੇ ਇੱਥੇ ਲੋਕੇਸ਼ਨ 'ਤੇ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਅਤੇ ਲੋਕੇਸ਼ਨ ਕਿਹੜੀ ਹੈ, ਜਗ੍ਹਾ ਕਿਹੜੀ ਆ?
ਬਾਈ ਜੀ, ਇਹ ਲੋਕੇਸ਼ਨ ਆਪਣੀ ਪੈਂਦੀ ਆ ਲੁਧਿਆਣੇ ਤੋਂ ਦਿੱਲੀ ਹਾਈਵੇ ਦੇ ਉੱਪਰ ਖੰਨਾ ਸ਼ਹਿਰ ਆਉਂਦਾ। ਜੇ ਤੁਸੀਂ ਲੁਧਿਆਣੇ ਤੋਂ ਖੰਨੇ ਨੂੰ ਜਾਣਾ, ਖੰਨੇ ਤੋਂ ਜਸਟ ਦੋ ਕਿਲੋਮੀਟਰ ਪਹਿਲਾਂ left side on highway location ਹੈ। ਲੋਕੇਸ਼ਨ ਦਾ ਨਾਮ ਹੈ ਫੋਟੋ ਸਿਟੀ ਲੋਕੇਸ਼ਨ, ਤੇ ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੋਇਆ ਫੋਟੋ ਸਿਟੀ ਲੋਕੇਸ਼ਨ ਦੇ ਨਾਮ ਦਾ। ਉਹਨੂੰ ਤੁਸੀਂ ਫੋਲੋ ਕਰਕੇ ਜੋ ਇੱਥੇ movie shoot, song shoot, pre wedding shoot ਹੋਏ ਨੇ, ਉਹ ਤੁਸੀਂ ਐਕਸਪਲੋਰ ਕਰ ਸਕਦੇ ਹੋ ਤੇ ਤੁਹਾਨੂੰ ਪਤਾ ਲੱਗ ਜੂਗਾ ਇੱਥੇ ਕੀ ਕੀ ਤੁਸੀਂ ਪ੍ਰੀ ਵੈਡਿੰਗ ਸ਼ੂਟ ਦੇ ਵਿੱਚ ਕਰ ਸਕਦੇ ਹੋ। ਅਤੇ ਇਹ ਲੋਕੇਸ਼ਨ ਖੰਨੇ ਦੇ ਵਿੱਚ ਪੈਂਦੀ ਹੈ ਅਤੇ ਨੰਬਰ ਸਾਰਾ ਟੋਟਲੀ ਡਿਟੇਲ ਇੰਸਟਾਗ੍ਰਾਮ ਦੇ ਉੱਪਰ, ਗੂਗਲ ਦੇ ਉੱਪਰ, ਫੇਸਬੁੱਕ ਦੇ ਉੱਪਰ ਹੈਗੀ ਹੈ ਜੀ।
ਤੁਸੀਂ ਜਾਂਦੇ ਜਾਂਦੇ ਇੱਕ ਵਾਰ ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ, ਜੇਕਰ ਤੁਹਾਡੇ ਨਾਲ ਕਿਸੇ ਸੰਪਰਕ ਕਰਨਾ ਹੋਵੇ।
ਮੋਬਾਈਲ ਨੰਬਰ ਬੁਕਿੰਗ ਵਾਸਤੇ ਤੁਸੀਂ eight three six double zero eight double zero one three, ਇਹ ਵਿਕਾਸ ਜੀ ਨੇ ਜਿਹੜੇ ਇੱਥੇ ਡੀਲਿੰਗ ਹੈਂਡ ਨੇ, ਅਤੇ ਤੁਸੀਂ ਉਹਨਾਂ ਨੂੰ ਫੋਨ ਕਰਕੇ ਸੰਪਰਕ ਕਰ ਸਕਦੇ ਹੋ, ਬੁਕਿੰਗ ਕਰ ਸਕਦੇ ਹੋ, ਡੇਟ ਲੌਕ ਕਰ ਸਕਦੇ ਹੋ।
ਹੁਣ ਗੱਲ ਆ ਗਈ ਭਾਜੀ ਬੁਕਿੰਗ 'ਤੇ। ਜਿਹਨਾਂ ਨੇ ਹੁਣ ਬੁਕਿੰਗ ਕਰਨੀ ਹੋਵੇ, ਚਾਹੇ ਕਿਸੇ ਦੇ ਗਾਣੇ ਦੀ ਸ਼ੂਟ ਕਰਨਾ ਜਾਂ ਪ੍ਰੀ ਵੈਡਿੰਗ ਕਰਨਾ ਹੋਵੇ, ਉਹ ਤੁਹਾਨੂੰ ਕਿੰਨੇ ਦਿਨ ਪਹਿਲਾਂ ਬੁਕਿੰਗ ਕਰੇ ਕਰ ਸਕਦਾ ਕਰੇ?
ਬਈ ਜਿਸ ਤਰ੍ਹਾਂ ਹੁਣ ਜੋ ਕਰੰਟ ਮੰਥ ਚੱਲ ਰਿਹਾ ਮਈ ਦਾ, ਹੁਣ ਤਾਂ ਤੁਸੀਂ ਸਪਟੈਂਬਰ ਤੱਕ ਔਨ the spot ਵੀ ਆ ਕੇ ਤੁਸੀਂ ਪ੍ਰੀ ਵੈਡਿੰਗ ਸ਼ੂਟ ਕਰ ਸਕਦੇ ਹੋ। Song shoot ਵਾਸਤੇ ਤੁਹਾਨੂੰ ਜੇ ਕਿਸੇ ਵੀਰ ਨੇ Song shoot ਕਰਨਾ, ਉਹ ਤਕਰੀਬਨ ਦੋ ਤਿੰਨ ਚਾਰ ਦਿਨ ਪਹਿਲਾਂ ਸਾਡੇ ਨਾਲ ਸੰਪਰਕ ਕਰ ਲਵੇ। ਅਤੇ ਸਪਟੈਂਬਰ ਤੋਂ ਬਾਅਦ ਔਨ the spot booking ਨਹੀਂ ਹੋ ਪਾਉਂਦੀ, ਕਿਉਂਕਿ ਉਦੋਂ ਵਿਆਹਾਂ ਦਾ ਸੀਜ਼ਨ ਹੁੰਦਾ ਅਤੇ ਰੂਮ ਅਵੇਲੇਬਿਲਟੀ ਘੱਟ ਜਾਂਦੀ ਹੈ, ਕਿਉਂਕਿ ਜਿਸ ਵੀ ਕਪਲ ਨੇ ਆਉਣਾ ਉਹਨੂੰ ਰੂਮ ਅਵੇਲੇਬਲ ਹੋਣਾ ਚਾਹੀਦਾ। ਤਾਂ ਉਸ ਸਪਟੈਂਬਰ ਤੋਂ ਲੈ ਕੇ ਮਾਰਚ ਦੇ ਵਿੱਚ ਅਤੇ ਸਾਨੂੰ ਹਫ਼ਤਾ ਦਸ ਦਿਨ ਪਹਿਲਾਂ ਤੁਸੀਂ ਸੰਪਰਕ ਕਰੋ ਅਤੇ ਅਸੀਂ ਤੁਹਾਡਾ ਰੂਮ ਲੌਕ ਕਰ ਦਾਂਗੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
Thank
you. ਇਹ ਸਨ ਭਾਜੀ ਓਨਰ ਅਮਨਦੀਪ ਸਿੰਘ, ਖੰਨੇ ਸ਼ਹਿਰ ਦੇ ਰੂਪਨਗਰ ਰੋਡ ਦੇ ਉੱਪਰ ਪਿੰਡ ਕੌੜੀ ਪੈਂਦਾ। ਜਿਸ ਵੀ ਭਰਾ ਨੇ ਇੱਥੇ ਕੋਈ ਗਾਣਾ ਸ਼ੂਟ ਕਰਨਾ ਹੋਵੇ ਜਾਂ ਫਿਲਮ ਸ਼ੂਟ ਕਰਨੀ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀਡੀਓ ਇਸ ਤਰ੍ਹਾਂ ਰਿਕਾਰਡ ਕਰਨੀ ਹੋਵੇ, ਤਾਂ ਤੁਸੀਂ ਭਾਜੀ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਜਿਹਨਾਂ ਨੇ ਵੀ ਕੋਈ ਵੀ ਵੀਡੀਓ ਸ਼ੂਟ ਕਰਨੀ ਹੈ ਤਾਂ ਉਹਨਾਂ ਨਾਲ ਪਲੀਜ਼ ਇੱਕ ਵਾਰ ਪਹਿਲਾਂ ਫੋਨ 'ਤੇ ਸੰਪਰਕ ਜ਼ਰੂਰ ਕਰ ਲਿਓ, ਤਾਂ ਕਿ ਉਹ ਤੁਹਾਨੂੰ ਟਾਈਮ ਦੇ ਸਕਣ। ਅਤੇ ਇੱਕ ਜੇਕਰ ਫੈਮਿਲੀ ਵਾਲਾ ਕੋਈ ਬੱਚਿਆਂ ਨੂੰ ਲੈ ਕੇ ਇਸ ਲੋਕੇਸ਼ਨ ਨੂੰ ਜਗ੍ਹਾ ਦਿਖਾਉਣੀ ਚਾਹੁੰਦਾ, ਤਾਂ ਉਹ ਵੀ ਇੱਕ ਵਾਰ ਪਹਿਲਾਂ ਭਾਜੀ ਨੂੰ ਇਸ ਜ਼ਰੂਰ ਫੋਨ 'ਤੇ ਪਤਾ ਕਰ ਲਓ ਵੀ ਅਸੀਂ ਕਿਹੜੇ ਦਿਨ ਆਈਏ, ਇਸ ਨੂੰ ਟਾਈਮ ਦੇਣਗੇ, ਤੁਸੀਂ ਇਹ ਇਹ ਲੋਕੇਸ਼ਨ ਦੇ ਦੇਖ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦਾ ਜਲਦ ਕਿਸੇ ਹੋਰ ਨਵੀਂ ਵੀਡੀਓ ਨਾਲ।